ਕਿਸੇ ਨੇ ਨਸ਼ਾ ਫੈਲਾਤਾ, ਕਿਸੇ ਨੇ ਗੁੰਡਾਗਰਦੀ ਕਰਤੀ। ਤੁਸੀਂ ਆਪ ਦੱਸੋ ਮੈਨੂੰ, ਵੀਡੀਓ ਮੈਂ ਤਾਂ ਨਹੀਂ ਬਣਾਈ, ਉਹ ਵੀਡੀਓ ਚੱਲੀ ਜਾਂਦੀ ਹੈ ਜਿਹਦੇ ਚ ਕਾਂਗਰਸ ਦਾ ਜਿਹੜਾ ਇੱਥੋਂ ਉਮੀਦਵਾਰ ਹੈ ਆਸ਼ੂ, ਉਹ ਇੱਕ ਪ੍ਰਿੰਸੀਪਲ, ਮਹਿਲਾ ਪ੍ਰਿੰਸੀਪਲ ਨੂੰ ਕਿਵੇਂ ਗਾਲਾਂ ਕੱਢ ਰਿਹਾ। ਮਤਲਬ ਕਿਤੇ ਟ੍ਰੈਫਿਕ 'ਚ ਲੇਟ ਹੋ ਗਈ ਹੋਣੀ, ਉਹਦਾ ਕੀ ਕਸੂਰ ਹੈ ਜੀ? ਇੱਥੇ ਨਾ ਆਈਂ ਤੂੰ, ਇੱਥੇ ਕੀ ਕਰਨ ਆ ਗਈ, ਚੱਲ ਤੂੰ ਇੱਥੋਂ ਹੁਣ ਤੈਨੂੰ ਤਾਂ ਆਹ ਕਰੂੰਗਾ ਉਹ ਕਮਾਲ ਹੈ। ਐਸ ਕੰਮ ਵਾਸਤੇ ਲੀਡਰ ਬਣੇ ਹੋ ਕਿ ਤੁਸੀਂ ਗਾਲਾਂ ਕੱਢੋਗੇ? ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਗੁਰੂ ਨਾਨਕ ਸਾਹਿਬ ਨੇ ਲਿਖਿਆ। ਤੇ ਇਹ ਅੱਜ ਕਿਵੇਂ ਕਿਹੜੇ ਮੂੰਹ ਨਾਲ ਆਉਣਗੇ ਜੀ ਵੋਟਾਂ ਮੰਗਣੇ? ਹੰਕਾਰ ਦੇਖੋ ਤੁਸੀਂ ਇਹਨਾਂ ਦਾ। ਹੁਣ ਆਹ ਵੋਟਾਂ ਜਿਹੜੀਆਂ ਨੇ, ਮੈਨੂੰ ਪੱਤਰਕਾਰ ਕਹਿੰਦੇ ਮੁੱਦਾ ਕੀ ਹੈ? ਮੈਂ ਕਿਹਾ ਮੁੱਦਾ ਇਹ, ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ। ਬਸ ਅਸੀਂ ਪਿਆਰ ਨਾਲ ਵੋਟਾਂ ਮੰਗਦੇ ਹਾਂ, ਉਹ ਹੰਕਾਰ ਨਾਲ ਮੰਗਦੇ। ਆਸ਼ੂ is must. ਲੈ ਅੰਗਰੇਜ਼ੀ 'ਚ ਲਿਖਤਾ ਜੀ ਆਸ਼ੂ is must, ਵੀ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਉਹ ਨੈਲਸਨ ਮੰਡੇਲਾ ਹੈ ਜੀ ਉਹ ਵੀ ਉਹ ਜ਼ਰੂਰੀ ਹੈ। ਇਹੋ ਜਿਹੀਆਂ ਗੁੰਡਾਗਰਦੀਆਂ ਕਰਨ ਵਾਲੇ, ਬਦਤਮੀਜ਼ੀਆਂ ਕਰਨ ਵਾਲੇ, ਮਾਵਾਂ ਭੈਣਾਂ ਦੀਆਂ ਬੇਇੱਜ਼ਤੀਆਂ ਕਰਨ ਵਾਲੇ ਜ਼ਰੂਰੀ ਹੈ? ਬਲਕਿ ਇਹੋ ਜਿਹੇ ਤਾਂ ਸਾਡੀ ਮਜਬੂਰੀ ਸੀ ਪਹਿਲਾਂ, ਹੁਣ ਤਾਂ ਜ਼ਮਾਨਾ ਇਹ ਰਹਿ ਗਿਆ ਜੀ, ਅੱਜ ਕੱਲ ਕੋਈ ਨਹੀਂ ਕਿਸੇ ਦੀ ਝੱਲਦਾ, ਹਰੇਕ ਬੰਦਾ ਆਪਦੇ ਘਰੇ ਰਾਜਾ ਹੈ, ਕੋਈ ਕਿਸੇ ਦੀ ਨਹੀਂ ਝੱਲਦਾ। ਇਸ ਕਰਕੇ ਇੱਜ਼ਤ ਮਾਣ ਦਿਓ ਸਾਰਿਆਂ ਨੂੰ, ਸਤਿਕਾਰ ਦਿਓ। ਅਸੀਂ ਤਾਂ ਤੁਹਾਡੇ ਨਾਲ ਬੇਨਤੀ ਕਰਨ ਆਏ ਹਾਂ ਤੁਹਾਡੇ ਕੋਲੇ। ਕਈ ਵਾਰੀ ਪ੍ਰਮਾਤਮਾ ਆਪ ਹੀ ਵਿਧੀਆਂ ਬਣਾ ਦਿੰਦਾ, ਸੰਜੋਗ ਬਣਾ ਦਿੰਦਾ। ਜਦੋਂ ਵੋਟਾਂ ਨੋਮੀਨੇਸ਼ਨ ਭਰਦੇ ਆ, ਕਾਗਜ਼ ਭਰਦੇ ਆ, ਤਾਂ ਜਿਹੜੇ ਰਿਕੋਗਨਾਈਜ਼ ਤੇ ਰਜਿਸਟਰਡ ਪਾਰਟੀਆਂ ਨੇ ਉਹਨਾਂ ਦੇ ਉਮੀਦਵਾਰਾਂ ਨੂੰ ਪਹਿਲਾਂ ਵਾਲੇ ਤਿੰਨ ਚਾਰ ਤਿੰਨ ਚਾਰ ਰਜਿਸਟਰਡ ਪਾਰਟੀਆਂ ਨੇ, ਕਾਂਗਰਸ ਹੈ, ਕੇਪੀ ਹੈ, ਆਮ ਆਦਮੀ ਪਾਰਟੀ ਹੈ, ਇੱਕ ਅੱਧੀ ਰਜਿਸਟਰਡ ਪਾਰਟੀ ਹੋਰ ਹੋਊਗੀ ਜਿਹਦਾ ਕੋਈ ਉਮੀਦਵਾਰ ਲੜ ਰਿਹਾ ਹੋਊਗਾ। ਪਹਿਲਾਂ ਉਹਨਾਂ ਦੇ ਨਾਮਾਂ ਨੂੰ ਦੇਖਿਆ ਜਾਂਦਾ ਊੜੇ ਆੜੇ ਮੁਤਾਬਕ ਕਿ ਕਿਹਦਾ ਨਾਮ ਜਿਹੜਾ ਹੈ ਉਹ ਪਹਿਲਾਂ ਆਉਂਦਾ, ਤਾਂ ਉਹਦਾ ਬਟਨ ਦਾ ਨੰਬਰ ਉਨਵੇਂ ਨੰਬਰ ਤੇ ਆ ਜਾਂਦਾ ਹੈ। ਜਿਵੇਂ ਇੱਕ ਸੌ ਸਤਾਰਾਂ ਸੀਟਾਂ ਲੜਦੇ ਆ, ਜ਼ਰੂਰੀ ਨਹੀਂ ਕਿ ਆਮ ਆਦਮੀ ਪਾਰਟੀ ਦੇ ਇੱਕ ਸੌ ਸਤਾਰਾਂ ਚ ਦੂਜੇ ਨੰਬਰ ਤੇ ਬਟਨ ਹੋਊਗਾ ਜਾਂ ਤੀਜੇ ਤੇ, ਉਹ ਡਿਪੈਂਡ ਕਰਦਾ ਹੈ ਉਮੀਦਵਾਰ ਦੇ ਨਾਮ ਤੇ।
ਪਰ ਕੁਦਰਤ ਕਈ ਵਾਰੀ ਇਹੋ ਜਿਹੀ ਵਿਧੀ ਬਣਾ ਦਿੰਦੀ ਹੈ, ਰੱਬ ਆਪ ਥੋੜੀ ਆਉਂਦਾ ਹੁੰਦਾ, ਉਹਨਾਂ ਕੋਈ ਸੰਕੇਤ ਹੀ ਦਿੰਦਾ ਹੁੰਦਾ। ਕੱਲ ਹੀ ਹਜੇ ਸਾਨੂੰ ਲਿਸਟ ਮਿਲ ਗਈ ਹੈ ਕਿ ਕਿਹੜੇ ਨੰਬਰ ਤੇ ਆਪਣਾ ਬਟਨ ਹੈ, ਨੰਬਰ ਵੀ ਆਪਣਾ ਪਹਿਲੇ ਹੀ ਹੈ ਉਹ ਚ। ਰੱਬ ਨੇ ਦੱਸਤਾ, ਸੰਕੇਤ ਦੇਤਾ, ਭਾਈ ਤੁਸੀਂ ਪਹਿਲੇ ਨੰਬਰ ਤੇ ਆਉਣਾ, ਚੰਗੇ ਬੰਦੇ ਹੋ, ਇਮਾਨਦਾਰ ਬੰਦੇ ਹੋ ਤੁਸੀਂ, ਨੀਅਤ ਤੁਹਾਡੀ ਸਾਫ਼ ਹੈ, ਆ ਲਓ ਪਹਿਲੇ ਨੰਬਰ ਵਾਲਾ ਬਟਨ ਆ ਗਿਆ। ਬਾਕੀਆਂ ਵੱਲ ਆਪਾਂ ਦੇਖਣੇ ਨਹੀਂ, ਜੇ ਦੂਜੇ ਬਟਨ ਦੇਖ ਲਏ ਅੱਖਾਂ 'ਚ ਕਾਲਾ ਮੋਤੀਆ ਚਿੱਟਾ ਮੋਤੀਆ ਵੀ ਉਤਰ ਸਕਦਾ। ਐਡੇ ਇਹ ਭ੍ਰਿਸ਼ਟਾਚਾਰੀ ਨੇ, ਹੰਕਾਰੀ ਨੇ। ਤੋਂ ਪਹਿਲਾ ਨੰਬਰ ਬਟਨ ਦੱਬ ਕੇ ਆਪਦਾ ਘਰੇ ਮੁੜ ਆਇਓ ਬਸ। ਤੁਹਾਡਾ ਕੰਮ ਜੇ ਸੱਤ ਵਜੇ ਵੋਟਾਂ ਪੈਣ ਲੱਗ ਜਾਣਗੀਆਂ, ਆਪਦਾ ਸਾਢੇ ਸੱਤ ਵਜੇ ਤੱਕ ਨਿਬੇੜ ਕੇ ਕੰਮ ਖਤਮ, ਆ ਘਰੇ ਆ ਜਾਓ ਠੰਡੇ ਠੰਡੇ। ਤੁਹਾਡਾ ਕੰਮ ਉੱਨੀ ਤਰੀਕ ਨੂੰ ਖਤਮ, ਸਾਡਾ ਸ਼ੁਰੂ। ਆ ਬੈਠੇ ਨੇ ਮਹਿੰਦਰ ਭਗਤ ਜੀ, ਬੈਠੇ ਨੇ, ਇਲੈਕਸ਼ਨ ਲੜ ਰਹੇ ਸੀ ਜਲੰਧਰ ਤੋਂ। ਮੈਂ ਕਿਹਾ ਸੀ ਜਲੰਧਰ ਵਾਲਿਆਂ ਨੂੰ, ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ, ਜਿਹੜੀ ਮੈਂ ਕਹਿਤੀ ਫਿਰ ਮੈਂ ਕਰਦਾ। ਮੈਂ ਕਿਹਾ ਸੀ ਕਾਗਜ਼ ਤੇ ਉੱਤੇ ਮੰਗਾਂ ਜਿਹੜੀਆਂ ਨੇ ਉਹ ਮਹਿੰਦਰ ਭਗਤ ਲਿਖੂਗਾ, ਦਸਤਖਤ ਮੈਂ ਕਰੂੰਗਾ। ਇਹੀ ਗੱਲ ਮੈਂ ਅੱਜ ਤੁਹਾਨੂੰ ਕਹਿਣਾ, ਸੰਜੀਵ ਅਰੋੜਾ ਤੁਹਾਡੀਆਂ ਮੰਗਾਂ ਲਿਖ ਕੇ ਲਿਆਊਗਾ, ਦਸਤਖਤ ਮੇਰੇ ਹੋਣਗੇ। ਆ ਇੱਥੇ ਹੀ ਖੜਿਆ ਸੱਤਰ ਸਾਲ ਹੋ ਗਏ ਜੀ ਇਹਨਾਂ ਨੂੰ ਰਾਜ ਕਰਦਿਆਂ ਨੂੰ, ਦੁਨੀਆ ਚੰਦ ਤੇ ਚੜ ਗਈ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਐ, ਸਾਥੋਂ ਹਜੇ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਜੀ। ਮੰਗਾਂ ਉੱਥੇ ਹੀ ਖੜੀਆਂ, ਪਿੰਡਾਂ 'ਚ ਵਗ ਜਾਓ ਟੋਬਾ, ਸ਼ਹਿਰਾਂ 'ਚ ਆ ਜਾਓ ਸੀਵਰੇਜ ਦਾ ਢੱਕਣ, ਇੱਥੇ ਹੀ ਲਈ ਫਿਰਦੇ। ਆਪਾਂ ਨੂੰ ਕੁਛ ਨਹੀਂ, ਆਪਾਂ ਨੂੰ ਪਤਾ ਲੱਗਣ ਦਾ ਵੀ ਜਵਾਕਾਂ ਨੂੰ ਵੀ ਪੜ੍ਹਾ ਲਈਏ, ਕੋਈ ਵਧੀਆ ਸਕੂਲ ਬਣਾ ਲਈਏ, ਕਾਲਜ ਬਣਾ ਲਈਏ, ਯੂਪੀਐਸਸੀ ਦੇ ਸੈਂਟਰ ਖੋਲ ਕੇ ਅਫਸਰ ਬਣਾ ਲਈਏ ਆਪਦੇ ਬੱਚਿਆਂ ਨੂੰ, ਜਿਨ੍ਹਾਂ ਨੇ ਪੜ੍ਹ ਲਏ, ਡਿਗਰੀਆਂ ਕਰ ਲਈਆਂ, ਨੌਕਰੀਆਂ ਦੇ ਦੀ ਉਹਨਾਂ ਨੂੰ, ਕੋਈ ਇੰਡਸਟਰੀ ਵਾਲੇ ਆ ਜਾਣ, ਸਵੇਰੀ ਕੰਮ ਤੇ ਜਾਈਏ, ਸ਼ਾਮ ਨੂੰ ਘਰੋਂ ਵਾਪਸ ਆਈਏ, ਕੋਈ ਸੈਲਫ ਹੈਲਪ ਗਰੁੱਪ ਬਣ ਜਾਣ ਲੇਡੀਜ਼ ਦੇ, ਆਉਂਦਿਆਂ ਨੂੰ ਜਿਹੜੀ ਸਾਡੀ ਮਾਂ ਭੈਣ ਵੀ ਜਿਹੜੀ ਹੈ ਉਹ ਚਾਰ ਪੰਜ ਹਜ਼ਾਰ ਰੁਪਇਆ ਇੱਕ ਦਿਨ ਦਾ ਕਮਾਈ ਬੈਠੀ ਹੋਵੇ, ਕਿਉਂਕਿ ਗੁਣ ਬਹੁਤ ਹੈ ਸਾਡੇ ਕੋਲੇ। ਅਸੀਂ ਦਰੀਆਂ ਵੀ ਬੁਣ ਲੈਂਦੀਆਂ, ਅਸੀਂ ਫੁਲਕਾਰੀਆਂ ਬਣਾ ਲੈਂਦੀਆਂ, ਅਸੀਂ ਲਹਿੰਗੇ ਬੁਣ ਲੈਂਦੀਆਂ, ਅਸੀਂ ਕੱਚੀ ਘਾਣੀ ਦਾ ਤੇਲ ਜੇ ਉਹ ਸਭ ਕੁਝ ਕਰ ਸਕਦੇ ਹਾਂ। ਐਡੇ ਮਿਹਨਤੀ ਕੌਮ ਹੈ ਸਾਡੀ।
ਇਸ ਕਰਕੇ ਸਾਡਾ ਸੋਚ ਸਾਡੀ ਸੋਚ ਇਹ ਹੈ, ਹਰੇਕ ਘਰ ਦਾ ਚੁੱਲ੍ਹਾ ਜਿਹੜਾ ਉਹ ਪਰਿਵਾਰ ਆਪਦੇ ਬਲਬੂਤੇ ਤੇ ਚਲਾਵੇ, ਉਹਨੂੰ ਕਿਸੇ ਮੂਹਰੇ ਹੱਥ ਅੱਡਣੇ ਨਾ ਪੈਣ। ਜੇ ਹੱਥ ਐ ਨਹੀਂ ਹੋਣੇ ਚਾਹੀਦੇ ਪੰਜਾਬੀਆਂ ਦੇ, ਕਦੇ ਹੁੰਦੇ ਵੀ ਨਹੀਂ ਐ। ਪੰਜਾਬੀਆਂ ਦੇ ਹੱਥ ਐ ਹੋਣੇ ਚਾਹੀਦੇ ਆ, ਕੁਝ ਦਾਨ ਕਰਨ ਵਾਸਤੇ ਹੋਣਾ ਚਾਹੀਦਾ। ਇਹਨਾਂ ਨੇ ਭਿਖਾਰੀ ਬਣਾ ਕੇ ਰੱਖਤਾ ਸਾਨੂੰ, ਕਿਉਂਕਿ ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ, ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇਹ ਤੋਂ ਬਾਅਦ ਕੰਮ ਖਤਮ, ਬਸ। ਉਹੀ ਨੇ ਉੱਥੇ ਹੀ ਖੜ ਗਏ ਜੀ। ਆਮ ਆਮ ਘਰਾਂ ਧੀਆਂ ਪੁੱਤ ਖਾਓ, ਧੱਕੇ ਖਾਓ, ਕਹਿੰਦੇ ਜਾਓ ਜਿੱਥੇ ਮਰਜ਼ੀ ਜਾਓ। ਤਾਂ ਕਰਕੇ ਅੱਕ ਕੇ ਰਾਜਨੀਤੀ ਚ ਆਇਆ ਸੀ। ਨਹੀਂ ਅਸੀਂ ਕਿਹੜਾ, ਅਸੀਂ ਤਾਂ ਆਮ, ਮੈਂ ਤਾਂ ਕਲਾਕਾਰ ਸੀ ਬਹੁਤ ਮਸ਼ਹੂਰ, ਮੈਂ ਕੀ ਲੈਣਾ ਸੀ ਇਹਨਾਂ ਕੰਮਾਂ ਤੋਂ ਜੀ? ਮੈਨੂੰ ਤਾਂ ਪੈਸੇ ਮਿਲਦੇ ਸੀ ਬੋਲਣ ਦੇ, ਹੁਣ ਇੱਥੇ ਬੋਲ ਕੇ ਪੈਸੇ ਦੇ ਕੇ ਜਾਊਂ। ਮੈਂ ਤਾਂ ਉਲਟਾ ਕੰਮਾਂ 'ਚ ਪੈ ਗਿਆ ਜੀ। ਹੁਣ ਬੋਲਣ ਦੇ ਦੇਣੇ ਪੈਂਦੇ ਆ, ਪਹਿਲਾਂ ਬੋਲਣ ਦੇ ਮਿਲਦੇ ਸੀ। ਟਿਕਟਾਂ ਲੈ ਕੇ ਮੈਨੂੰ ਦੇਖਣ ਆਉਂਦੇ ਸੀ ਤੁਸੀਂ, ਪੰਜ ਸੌ ਰੁਪਏ ਟਿਕਟ ਹੈ, ਭਗਵੰਤ ਮਾਨ ਦਾ ਸ਼ੋਅ ਹੈ ਪੰਜਾਬੀ ਭਵਨ 'ਚ ਫਲਾਨੇ ਤਿਮਕਾ। ਅੱਕ ਕੇ ਆਇਆ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਇਹ ਸਾਰੇ ਆ ਜਿਹੜੇ ਵਿਰੋਧੀ ਕਾਂਗਰਸ ਵਾਲੇ, ਬੀਜੇਪੀ ਵਾਲੇ, ਤੜਕੇ ਹੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਸਭ ਤੋਂ ਪਹਿਲਾਂ ਕੁਛ ਨਹੀਂ ਦੇਖਦੇ, ਭਗਵੰਤ ਮਾਨ ਨੂੰ ਗਾਲਾਂ ਕੱਢੋ ਪਹਿਲਾਂ ਤਾਂ। ਮੈਂ ਕੀ ਵਿਗਾੜਤਾ ਜੀ? ਕੋਈ ਨੁਕਸਾਨ ਕੀਤਾ ਪੰਜਾਬ ਦਾ? ਕੋਈ ਘਪਲਾ ਕੀਤਾ ਜੀ? ਕੋਈ ਰੇਤੇ ਵਾਲੀ ਖੱਡ 'ਚ ਹਿੱਸਾ ਹੈ? ਕੋਈ ਬੱਸਾਂ 'ਚ ਹਿੱਸਾ ਪਾ ਲਿਆ? ਕੋਈ ਠੇਕਿਆਂ 'ਚ ਹਿੱਸਾ ਹੈ? ਕੋਈ ਢਾਬਿਆਂ 'ਚ ਹਿੱਸਾ ਹੈ? ਹਿੱਸਾ ਤਾਂ ਹੈਗਾ, ਪਰ ਪੰਜਾਬੀਆਂ ਦੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ। ਹਰੇਕ ਸਾਲ ਮੇਰੀ ਤਾਂ ਪ੍ਰਾਪਰਟੀ ਘਟੀ ਜਾਂਦੀ ਹੈ। ਮੈਂ ਤੁਹਾਨੂੰ ਦੱਸਦਾ, ਜਦੋਂ ਆਪਾਂ ਕਾਗਜ਼ ਭਰਦੇ ਹਾਂ, ਨਾਲ ਇੱਕ ਐਫੀਡੇਵਿਟ ਦੇਣਾ ਪੈਂਦਾ ਵੀ ਤੁਹਾਡੇ ਕੋਲੇ ਕੀ ਕੀ ਹੈ, ਤੁਹਾਡੇ ਕੋਲੇ ਕੀ ਕੀ ਹੈ। ਸੋਫੇ ਵੀ ਲਿਖਣੇ ਪੈਂਦੇ ਆ, ਗੱਡੀਆਂ ਦੀ ਕੀਮਤ ਤੁਹਾਡੀ ਘਰ ਵਾਲੀ ਦੇ ਨਾਂ ਤੇ ਕੀ ਚੀਜ਼ ਹੈ, ਕਿੰਨੇ ਗਹਿਣੇ ਨੇ, ਕੀ ਹੈ, ਸਾਰਾ ਲਿਖਣਾ ਪੈਂਦਾ ਜਨਾਬ। ਦੋ ਹਜ਼ਾਰ ਬਾਰਾਂ ਚ ਪਹਿਲੀ ਵਾਰ ਇਲੈਕਸ਼ਨ ਲੜਿਆ ਸੀ ਲਹਿਰੇ ਗਾਗੇ ਤੋਂ, ਹਾਰ ਗਿਆ ਸੀ ਉਦੋਂ ਮੈਂ। ਮਨਪ੍ਰੀਤ ਬਾਦਲ ਹੋਰਾਂ ਨੇ ਪਾਰਟੀ ਬਣਾਈ ਸੀ, ਉਦੋਂ ਆਏ ਸੀ। ਜਿੰਨਾ ਮੈਂ ਕਲਾਕਾਰੀ ਚੋਂ ਆਪਦੀ ਮਿਹਨਤ ਨਾਲ ਕਮਾਇਆ ਸੀ ਮੈਂ ਲਿਖਤਾ ਵੀ ਇੰਨਾ ਹੈ ਜੀ। ਦੋ ਹਜ਼ਾਰ ਚੌਦਾਂ ਤੱਕ ਆਮ ਆਦਮੀ ਪਾਰਟੀ ਆ ਗਈ, ਉਹਨਾਂ ਨੇ ਮੈਨੂੰ ਸੰਗਰੂਰ ਤੋਂ ਟਿਕਟ ਦਿੱਤੀ। ਮਨਪ੍ਰੀਤ ਬਾਦਲ ਕਾਂਗਰਸ 'ਚ ਚਲਾ ਗਿਆ ਜੀ। ਮੈਂ ਕਿਹਾ ਮੈਂ ਨਹੀਂ ਜਾਣਾ ਕਾਂਗਰਸ।
ਬਾਰਾਂ ਨਾਲੋਂ ਜਦੋਂ ਚੌਦਾਂ ਵਾਲੇ ਕਾਗਜ਼ ਭਰੇ, ਬਾਰਾਂ ਨਾਲੋਂ ਪ੍ਰਾਪਰਟੀ ਘਟ ਗਈ, ਕਿਉਂਕਿ ਸ਼ੋਅ ਸ਼ੂ ਕਰਨੇ ਬੰਦ ਕਰਤੇ। ਅਕਾਲੀਆਂ ਦਾ ਰਾਜ ਸੀ, ਇਹਨਾਂ ਨੇ ਮੇਰੇ ਟੀਵੀ ਸੀਰੀਅਲ ਸੂਰੀਅਲ ਵੀ ਬੰਦ ਕਰਤੇ, ਕਿਉਂਕਿ ਐਂ ਕਰਦੇ ਆ ਇਹ। ਇਹ ਕਹਿੰਦੇ ਜਿਹੜਾ ਦੂਜੀ ਪਾਰਟੀ 'ਚ ਨਾ, ਉਹਨੂੰ ਪਹਿਲਾਂ ਆਰਥਿਕ ਮਾਰ ਮਾਰੋ, ਵੀ ਸੈਲਰ ਬੰਦ ਕਰ ਦੋ, ਜੇ ਮਿੰਨੀ ਬੱਸ ਚੱਲਦੀ ਹੈ ਮਿੰਨੀ ਬੱਸ ਬੰਦ ਕਰ ਦੋ। ਉਹ ਹਵੇਲੀ ਵਾਲਿਆਂ ਨੇ ਵਿਚਾਰਿਆਂ ਨੇ, ਜਲੰਧਰ ਜਿਹੜੀ ਹਵੇਲੀ ਹੈ, ਹਵੇਲੀ ਦਿੱਤੀ ਨਹੀਂ, ਉਹਦੇ ਉੱਤੋਂ ਦੀ ਉਹ ਕੱਢਤਾ ਓਵਰ ਬ੍ਰਿਜ, ਉੱਥੇ ਕੋਈ ਲੋੜ ਨਹੀਂ ਸੀ ਓਵਰ ਬ੍ਰਿਜ ਦੀ, ਕਹਿੰਦੇ ਇਹਦੇ ਗਾਹਕ ਘਟਾਓ। ਐਂ ਕਰਦੇ ਆ। ਮੇਰੇ ਵੀ ਜੁਗਨੂ ਜਗਨੂ ਸਾਰੇ ਬੰਦ ਕਰਤੇ ਜੀ। ਜੁਗਨੂ ਤਾਂ ਹੁਣ ਹਾਜ਼ਰ ਹੈ, ਹੁਣ ਤਾਂ ਸਭ ਤੋਂ ਵੱਧ ਦੁੱਖ ਇਹਨੂੰ ਇਹੀ ਹੁੰਦਾ ਵੀ ਇਹ ਕਿਉਂ ਹਾਜ਼ਰ ਹੈ।